ਲੱਗਦਾ ਡੈਡੀ ਫਰਕ ਜੀ ਹੁਣ?
ਹਾਂ ਬੇਟਾ, ਹੁਣ ਤਾਂ ਅੱਗੇ ਨਾਲੋਂ ਬਹੁਤ ਫਰਕ ਹੈਗਾ।
ਦੋ ਤਿੰਨ ਦਿਨ ਹੋ ਗਏ ਜੀ ਡੁਬੋਂਦਿਆਂ ਨੂੰ, ਹਨਾ? ਹੁਣ ਤਾਂ ਫਰਕ ਹੋ ਜੀ।
ਨਹੀਂ ਨਹੀਂ ਬੇਟਾ, ਅੱਗੇ ਤਾਂ ਤਲੀਆਂ ਬਹੁਤ ਮੱਚਦੀਆਂ ਸੀਗੀਆਂ ਥੱਲੇ ਤੋਂ, ਤੇ ਹੁਣ ਤਾਂ ਇਹਦੇ ਕਰਨ ਨਾਲ ਤਾਂ ਬਹੁਤ ਠੀਕ ਹੈ, ਅੱਗੇ ਨਾਲੋਂ ਘੱਟ ਗਿਆ ਕੰਮ।
ਤੇ ਦੋਸਤੋ, ਜਿਹੜੀ ਇਹ ਚੀਜ਼ ਹੈ ਜੀ, ਇਹਦੇ ਨਾਲ ਬਹੁਤ ਫਰਕ ਪੈਂਦਾ। ਜਿਵੇਂ ਹੁਣ ਗਰਮੀਆਂ ਦੌਰਾਨ ਜਾਂ ਉਂਝ ਵੀ ਗਰਮੈਸ਼ ਕਾਰ ਜਿਹੜੇ ਹੱਥਾਂ ਪੈਰਾਂ 'ਚ ਬਹੁਤ ਜ਼ਿਆਦਾ ਜਲਨ ਹੁੰਦੀ ਆ, ਤੇ ਇਹ ਚੀਜ਼ ਜਿਹੜੀ ਆਪਾਂ ਕਿਵੇਂ ਬਣਾ ਕੇ ਅਜ਼ਮਾ ਸਕਦੇ ਹਾਂ, ਬਹੁਤ ਫਰਕ ਮਹਿਸੂਸ ਹੁੰਦਾ। ਚਲੋ ਫਿਰ ਦੱਸਦੇ ਹਾਂ ਜੀ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਕੋਈ ਵੀ ਭਾਂਡਾ ਲੈ ਲੈਣਾ ਤੇ ਉਹਦੇ ਵਿੱਚ ਆਪਾਂ ਪਾ ਲੈਣਾ ਜੀ ਪਾਣੀ, ਜਿਹਦੇ ਵਿੱਚ ਆਪਣੇ ਪੈਰ ਡੁੱਬ ਸਕਣ। ਤੇ ਆਪਾਂ ਲੈ ਲਿਆ ਜੀ।
ਠੀਕ ਹੈ ਜੀ, ਮਤਲਬ ਜੱਗ ਦੋ ਜੱਗ ਪਾਣੀ ਦੇ ਪਾ ਲਏ ਆਪਾਂ।
ਹਾਂਜੀ, ਤਿੰਨ ਚਾਰ ਲੀਟਰ ਪਾਣੀ ਪਾ ਲਿਆ ਜੀ।
ਹੂੰ। ਹਾਂਜੀ।
ਤੇ ਇਹਦੇ ਵਿੱਚ ਪਾਉਣੀ ਹੈ ਜੀ ਹੁਣ ਆਪਾਂ ਸਵਾਹ। ਜੇ ਸਵਾਹ ਜਿਹੜੀ ਮਤਲਬ ਗੋਹਿਆਂ ਦੀ ਹੋਵੇ ਤਾਂ ਸਭ ਤੋਂ ਵਧੀਆ, ਨਹੀਂ ਆਪਾਂ ਕੋਈ ਵੀ ਲੈ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਆਪਾਂ ਦੋ ਤਿੰਨ ਮੁੱਠੀਆਂ ਪਾ ਦਾਂਗੇ ਜੀ ਇਹ ਪਾਣੀ 'ਚ।
ਠੀਕ ਹੈ, ਇਹ ਪਾਣੀ 'ਚ ਆਪਾਂ ਦੋ ਤਿੰਨ ਮੁੱਠੀਆਂ ਸਵਾਹ ਦੀਆਂ ਪਾ ਦੇਣੀਆਂ। ਇਹ ਇੱਕੋ ਹੀ ਚੁੱਲ੍ਹੇ ਦੀ ਹੋਵੇ ਕਿ ਸੱਤਾਂ ਚੁੱਲ੍ਹਿਆਂ ਦੀ? ਹੂੰ।
ਇੱਕੋ ਚੁੱਲ੍ਹੇ ਦੀ ਹੋਵੇ ਜੀ। ਤੇ ਇਹਨੂੰ ਆਪਾਂ ਦੋ ਘੰਟੇ ਵਾਸਤੇ ਐਵੇਂ ਹੀ ਰੱਖ ਦੇਣਾ ਹੈਗਾ।
ਹੂੰ।
ਤੇ ਜੇ ਕਈ ਵਾਰ ਆਪਣਾ ਐਵੇਂ ਹੋਵੇ ਆਪਾਂ ਨੂੰ ਵੀ ਹੁਣੀ ਡੁਬਾਉਣੀ ਆ, ਫਿਰ ਫਿਰ ਘੱਟੋ ਘੱਟ ਅੱਧਾ ਘੰਟਾ ਜਾਂ ਘੰਟਾ ਤੇ ਤੇ ਆਪਾਂ ਰੱਖਣੀ ਹੈ ਇਹਨੂੰ ਪਾਣੀ 'ਚ।
ਠੀਕ ਹੈ।
ਤੇ ਉਹ ਤੋਂ ਬਾਅਦ ਤੁਸੀਂ ਇਹਨੂੰ ਨਿਤਾਰ ਵੀ ਸਕਦੇ ਹੋ ਤੇ ਨਹੀਂ ਐਵੇਂ ਵੀ ਇਹਦੇ ਵਿੱਚ ਜਿਹੜੇ ਪੈਰ ਆ ਉਹ ਤੁਸੀਂ ਰੱਖ ਸਕਦੇ ਹੋ। ਤੇ ਇਹਦੇ ਨਾਲ ਬਹੁਤ ਨੂੰ ਫਾਇਦਾ ਹੋਇਆ ਜੀ। ਜਿਵੇਂ ਹੁਣ ਪੈਰਾਂ 'ਚ ਬਹੁਤ ਜ਼ਿਆਦਾ ਜਲਨ ਹੁੰਦੀ ਹੈ ਤੇ ਇਹ ਜਿਹੜਾ ਪਾਣੀ ਹੈ ਇਹ ਪੈਰਾਂ ਨੂੰ ਠੰਡਕ ਦਿੰਦਾ। ਇਹ ਤੁਸੀਂ ਅਜ਼ਮਾ ਕੇ ਦੇਖੋ। ਜਿਵੇਂ ਪੁਰਾਣਾ ਟਾਈਮ ਹੁੰਦਾ ਸੀ, ਉਹਦੇ ਵਿੱਚ ਜਿਵੇਂ ਬੁੜੀਆਂ ਹੁੰਦੀਆਂ ਸੀਗੀਆਂ ਵੀ ਰਾਤ ਨੂੰ ਕਿਸੇ ਵੀ ਭਾਂਡੇ ਵਿੱਚ ਜਿਹੜੀ ਸਵਾਹ ਸੀ ਉਹ ਭਿਉਂ ਕੇ ਰੱਖ ਦਿੰਦੀਆਂ ਤੇ ਸਵੇਰੇ ਨੂੰ ਉਤਾਰ ਕੇ ਉਹ ਪਾਣੀ ਨਾਲ ਕੱਪੜੇ ਧੋਂਦੀਆਂ ਸੀਗੀਆਂ। ਸੋ ਇਹ ਪਾਣੀ ਬਹੁਤ ਵਧੀਆ ਜੀ।
ਹੂੰ।
ਤੇ ਤੁਸੀਂ ਜਿਨ੍ਹਾਂ ਦੇ ਪੈਰਾਂ 'ਚ ਬਹੁਤ ਜ਼ਿਆਦਾ ਜਲਨ ਹੁੰਦੀ ਹੈ, ਇੱਕ ਵਾਰ ਇਹ ਅਜ਼ਮਾ ਕੇ ਦੇਖਣ। ਮਤਲਬ ਲਗਾਤਾਰ ਇਹਨੂੰ ਕਈ ਦਿਨ ਕਰਨਾ ਗਾ ਤੇ ਜਿਹੜੇ ਪੈਰਾਂ 'ਚ ਜਲਨ ਹੁੰਦੀ ਹੈ ਉਹ ਸ਼ਾਂਤ ਹੁੰਦੀ ਹੈਗੀ, ਜਲਨ ਆ ਜਿਹੜੀ ਉਹ ਘੱਟ ਹੋ ਜਾਂਦੀ ਹੈਗੀ।
ਠੀਕ ਹੈ, ਹੁਣ ਆਪਾਂ ਇਹਨੂੰ ਦੋ ਘੰਟੇ ਵਾਸਤੇ ਕਰਾਂ ਹੀ ਰੱਖ ਦੇਣਾ।
ਹਾਂਜੀ, ਇਹ ਤਾਂ ਕੋਈ ਆਪਣਾ ਪੈਸਾ ਵੀ ਨਹੀਂ ਲੱਗਦਾ।
ਤੇ
ਹੁਣ ਜਿਹੜੇ ਚੁੱਲ੍ਹੇ ਵਰਤਦੇ ਨੇਗੇ ਉਹ ਬਸ ਇਹ ਟ੍ਰਿਕ ਨੂੰ ਅਪਣਾ ਸਕਦੇ ਨੇਗੇ।
ਹੂੰ।
ਤੇ ਜਿਨ੍ਹਾਂ ਦੇ ਚੁੱਲ੍ਹੇ ਨਹੀਂ ਹੈਗੇ ਤੇ ਉਹਨਾਂ ਵਾਸਤੇ ਵੀ ਆਪਣੇ ਕੋਲ ਟ੍ਰਿਕ ਹੈਗੀ ਆ ਜੀ। ਤੇ ਉਹ ਦੱਸਦੇ ਆ ਵੀ ਕੀ ਕੀ ਚੀਜ਼ਾਂ ਜਿਹੜੀਆਂ ਖਾ ਕੇ ਜਿਹੜੀ ਜਲਨ ਆ ਹੱਥਾਂ ਪੈਰਾਂ ਦੀ ਉਹਨੂੰ ਗਾਇਬ ਕਰ ਸਕਦੇ ਨੇ, ਜਿਹੜੀ ਗਰਮੈਸ਼ ਉਹਨੂੰ ਬਾਹਰ ਕੱਢ ਸਕਦੇ ਨੇ।
ਠੀਕ ਹੈ ਜੀ, ਹੁਣ ਇਹ ਆਪਾਂ ਮਤਲਬ ਜਿਵੇਂ ਡੈਡੀ ਦੇ ਪੈਰ ਮੱਚਦੇ ਸੀ ਤਾਂ ਇਹ ਡੈਡੀ ਦੇ ਇਹਦੇ ਚ ਪੈਰ ਡੁਬੋ ਦੇਣੇ ਆਪਾਂ ਦੋ ਘੰਟਿਆਂ ਤੱਕ।
ਹਾਂਜੀ।
ਠੀਕ ਹੈ ਜੀ, ਆ ਜਾਓ ਫਿਰ ਉਹ ਵੀ ਡੁਬੋ ਕੇ ਦਿਖਾਈ ਦਿੰਨੇ ਆਪਾਂ।
ਲਓ ਡੈਡੀ, ਡੁਬੋ ਲਓ ਜੀ ਪੈਰ।
ਹੂੰ, ਤੇ ਇਹ ਰਮਨ ਕਿੰਨਾ ਟਾਈਮ ਰੱਖਣੇ ਐ ਡੁਬੋ ਕੇ ਪੈਰ ਇਹਦੇ ਚ?
ਇਹ ਦਸ ਪੰਦਰਾਂ ਮਿੰਟ ਰੱਖਣੇ ਨੇ ਜੀ, ਤੇ ਇਸੇ ਨਾਲ ਹੀ ਜਿਹੜੀ ਮਤਲਬ ਪੈਰਾਂ 'ਚ ਜਲਨ ਹੁੰਦੀ ਉਹ ਠੀਕ ਹੁੰਦੀ ਹੈਗੀ। ਵੱਧ ਘੱਟ ਵੀ ਰੱਖ ਸਕਦੇ, ਇਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ ਜੀ।
ਹੂੰ।
ਤੇ ਮਤਲਬ ਇਹ ਪਾਣੀ ਆਪਾਂ ਨਿਤਾਰ ਵੀ ਸਕਦੇ ਹਾਂ ਤੇ ਐਵੇਂ ਵੀ ਰੱਖ ਸਕਦੇ, ਕੋਈ ਇਹਦਾ ਸਾਈਡ ਇਫੈਕਟ ਨਹੀਂਗਾ। ਤੇ ਤੁਸੀਂ ਦੋਸਤੋ ਇਹ ਜ਼ਰੂਰ ਅਜ਼ਮਾ ਕੇ ਦੇਖੋ ਜਿਨ੍ਹਾਂ ਦੇ ਪੈਰਾਂ 'ਚ ਤਲੀਆਂ 'ਚ ਬਹੁਤ ਜ਼ਿਆਦਾ ਜਲਨ ਹੁੰਦੀ ਹੈਗੀ ਤੇ ਠੀਕ ਹੁੰਦੇ ਆ।
ਹਾਂਜੀ, ਬਸ ਪਹਿਲਾਂ ਆਪਾਂ ਰਮਨ ਮੰਨ ਕੇ ਚੱਲ ਦੋ ਘੰਟੇ ਇਹਨੂੰ ਪਾਣੀ ਨੂੰ ਪਾਣੀ 'ਚ ਆਪਾਂ ਸਵਾਹ ਪਾ ਕੇ ਰੱਖ ਦੇਣੀ ਆ।
ਹਾਂਜੀ, ਅੱਧਾ ਘੰਟਾ ਵੀ ਰੱਖ ਸਕਦੇ ਜੇ ਟਾਈਮ ਹੈਗਾ ਤਾਂ ਦੋ ਘੰਟੇ ਪਹਿਲਾਂ ਭਿਉਂ ਸਕਦੇ ਆ।
ਤੇ ਹਾਂਜੀ, ਕਿਵੇਂ ਡੈਡੀ ਤੁਸੀਂ ਦੋ ਤਿੰਨ ਦਿਨ ਹੋ ਗਏ ਤੁਹਾਨੂੰ ਵਰਤਦਿਆਂ ਨੂੰ, ਕਿਵੇਂ ਫਰਕ ਲੱਗਿਆ ਮਾੜਾ ਮੋਟਾ?
ਹਾਂ, ਕੁਛ ਤਾਂ ਫਰਕ ਹੈ ਬੇਟਾ ਥੱਲੇ।
ਹੂੰ, ਮਤਲਬ ਜਲਨ ਜੀ ਕਰਨ ਨੂੰ ਹਟ ਗਏ।
ਹਾਂ।
ਤੇ ਚਲੋ ਜੀ ਆਜੋ ਫਿਰ ਦੂਜੀਆਂ ਟਿਪਸ ਵੀ ਦੱਸਦੇ ਆ ਜਿਹਦੇ ਨਾਲ ਜਿਹੜੀ ਮਤਲਬ ਇੱਕ ਖਾਣ ਪੀਣ ਨਾਲ ਵੀ ਆਪਣੇ ਜਿਹੜੇ ਪੈਰ ਆ ਤਲੀਆਂ 'ਚ ਜਲਨ ਉਹ ਠੀਕ ਹੁੰਦੀ ਆ। ਤੇ ਚਲੋ ਆਜੋ ਜੀ ਫਿਰ ਉਹ ਵੀ ਆਪਾਂ ਬਣਾ ਕੇ ਦੱਸਦੇ ਹਾਂ। ਦੂਜਾ ਤਰੀਕਾ ਹੈਗਾ ਜੀ, ਆਪਾਂ ਦੋ ਚੀਜ਼ਾਂ ਲਈਆਂ ਨੇ, ਇੱਕ ਆਪਾਂ ਲਈਆਂ ਨੇ ਜੀ ਅੰਜੀਰ ਤੇ ਇੱਕ ਲਈਆਂ ਨੇ
ਠੀਕ ਆ, ਖਾਓ ਅੰਜੀਰ ਬਣ ਜਾਓ ਜੰਜੀਰ, ਹਨਾ। ਹੂੰ।
ਤੇ ਇੱਕ ਲਈਆਂ ਨੇ ਜੀ ਕਾਲੀਆਂ ਦਾਖਾਂ, ਜਿਹਨੂੰ ਕਿਸ਼ਮਿਸ਼ ਵੀ ਕਹਿੰਦੇ ਨੇਗੇ। ਇਹ ਆਪਾਂ ਕਾਲੀਆਂ ਹੀ ਲੈਣੀਆਂ ਨੇ ਜੀ।
ਠੀਕ ਹੈ ਜੀ। ਹੂੰ।
ਤੇ ਇਹਦੇ ਆਪਾਂ ਪੰਜ ਪੀਸ ਰੋਜ਼ਾਨਾ ਭਿਉਂ ਦੇਣੇ ਨੇ ਰਾਤ ਨੂੰ, ਤੇ ਸਵੇਰੇ ਇਹਨੂੰ ਆਪਾਂ ਚੰਗੀ ਤਰ੍ਹਾਂ ਚਬਾ ਕੇ ਖਾਲੀ ਪੇਟ ਖਾਣੇ ਨੇ ਜੀ।
ਠੀਕ ਹੈ ਜੀ, ਬਸ ਪੰਜ ਪੀਸ ਹੀ ਪਾਉਣੇ ਰਮਨ?
ਪੰਜ ਪੀਸ ਹੀ ਭਿਉਣੇ ਨੇ ਜੀ।
ਹੂੰ।
ਤੇ ਇੱਕ ਆਪਾਂ ਭਿਉਵਾਂਗੇ ਜੀ ਅੰਜੀਰ, ਇਹ ਮਤਲਬ ਦੋ ਪੀਸ ਲੈ ਕੇ ਇਹਨੂੰ ਵੀ ਆਪਾਂ ਪਾਣੀ ਵਿੱਚ ਭਿਉਂ ਦਾਂਗੇ। ਤੇ ਗੁੱਡੂ ਜੀ ਤੁਹਾਨੂੰ ਮੈਂ ਇਹਦੀ ਇੱਕ ਹੋਰ ਖਾਸੀਅਤ ਦੱਸਾਂ ਜੀ, ਜਿਹੜੀ ਹਾਂਜੀ ਜਿਹੜੇ ਹੈਗੇ ਨੇ ਜੀ ਅੰਜੀਰ, ਜੇਕਰ ਆਪਾਂ ਇਹਨੂੰ ਭਿਉਂ ਕੇ ਖਾਣਾ ਤਾਂ ਇਹਦੇ ਨਾਲ ਆਪਣਾ ਜਿਹੜਾ weight ਆ ਉਹ ਘਟਦਾ ਗਾ, ਮਤਲਬ ਜਿਹੜਾ ਭਾਰ ਆ ਉਹ ਘਟਣਾ ਸਟਾਰਟ ਹੋ ਜਾਂਦਾ ਗਾ।
ਠੀਕ ਹੈ ਜੀ। ਕਾਹਦੀ, ਅੰਜੀਰ ਦੀ?
ਤੇ ਜੇਕਰ ਆਪਾਂ ਇਹਨੂੰ ਦੁੱਧ 'ਚ ਉਬਾਲ ਕੇ ਖਾਂਦੇ ਹਾਂ ਜਾਂ ਦੁੱਧ ਨਾਲ ਖਾਂਦੇ ਹਾਂ ਤਾਂ ਫਿਰ ਇਹਦੇ ਨਾਲ ਜਿਹੜਾ ਭਾਰ ਉਹ ਵਧਣ ਲੱਗ ਜਾਂਦਾ। ਸੋ ਮਤਲਬ ਜਿਹੜੀ ਅੰਜੀਰ ਆ ਇਹ ਭਾਰ ਵਧਾਉਣ ਤੇ ਘਟਾਉਣ 'ਚ ਦੋਨਾਂ 'ਚ ਮਦਦ ਕਰਦੀ ਹੈ, ਬਸ ਖਾਣ ਦਾ ਤਰੀਕਾ ਪਤਾ ਹੋਣਾ ਚਾਹੀਦਾ ਜੀ। ਸੋ
ਉਹ ਰਮਨ ਕਹਿੰਦੇ ਨਹੀਂ ਹੁੰਦੇ, ਸ਼ੋਰੂਮ ਮੂਹਰੇ ਨਹੀਂ ਲਿਖਿਆ ਪਿਆ ਹੁੰਦਾ ਬਾਏ ਵਨ ਗੈਟ ਵਨ ਫ੍ਰੀ ਆ, ਹਨਾ? ਉਹ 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 ਗੱਲ ਆ ਇਹਦੀ ਅੰਜੀਰ ਦੀ ਦਾ ਮਤਲਬ।
ਉਹ ਗੱਲ ਆ ਜੀ, ਇੱਕ ਤੀਰ ਨਾਲ ਦੋ ਨਿਸ਼ਾਨੇ ਆ ਜੀ, ਭਾਰ ਘਟਾ ਵੀ ਦਿੰਦਾ ਤੇ ਵਧਾ ਵੀ ਦਿੰਦਾ।
ਹੂੰ, ਇੱਕ ਤੀਰ ਨਾਲ ਦੋ ਨਿਸ਼ਾਨੇ।
ਤੇ ਹੁਣ ਇਹਨੂੰ ਸਾਰੀ ਰਾਤ ਭਰ ਲਈ ਆਪਾਂ ਭਿਉਂ ਕੇ ਰੱਖ ਦੇਣਾਗਾ ਤੇ ਸਵੇਰੇ ਖਾਲੀ ਪੇਟ ਇਹਨਾਂ ਨੂੰ ਨਾਲੇ ਆਪਾਂ ਖਾ ਲੈਂਦੇ ਹਾਂ ਜੀ ਕਾਲੀ ਕਿਸ਼ਮਿਸ਼ ਜਿਹੜੀਆਂ ਭਿਉਂਤੀਆਂ ਨੇ ਤੇ ਦੋ ਅੰਜੀਰ ਚੰਗੀ ਤਰ੍ਹਾਂ ਚਬਾ ਕੇ ਖਾ ਲੈਣੇ ਨੇ। ਇਹਦੇ ਨਾਲ ਜਿਹੜੀ ਹੱਥਾਂ ਪੈਰਾਂ 'ਚ ਜਲਣ ਹੁੰਦੀ ਹੈਗੀ ਉਹ ਠੀਕ ਹੁੰਦੀ ਹੈ, ਜਿਹੜੀ ਸਰੀਰ ਦੀ ਗਰਮੈਸ਼ ਆ ਉਹ ਬਾਹਰ ਨਿਕਲਦੀ ਹੈ। ਪਰ ਕਈ ਵਾਰ ਕੀ ਹੁੰਦਾ ਜੀ, ਜਿਹੜੀ ਹੱਥਾਂ ਪੈਰਾਂ ਦੀ ਗਰਮੈਸ਼ ਹੈ ਇਹ ਕਈ ਰੋਗਾਂ ਕਰਕੇ ਵੀ ਹੋਣ ਲੱਗ ਜਾਂਦੀ ਹੈ ਜੀ। ਜਿਵੇਂ ਆਪਾਂ ਕੋਈ ਜ਼ਿਆਦਾ ਮੈਡੀਸਨ ਲੈਂਦੇ ਉਹਦੀ ਵਜ੍ਹਾ ਕਰਕੇ ਵੀ ਹੋਣ ਲੱਗ ਜਾਂਦੀ ਆ, ਜਾਂ ਜਿਨ੍ਹਾਂ ਨੂੰ ਕਿਸੇ ਨੂੰ ਕਿਡਨੀ ਦੀ ਪ੍ਰੋਬਲਮ ਆ ਜਾਂ ਥਾਇਰਾਇਡ ਦੀ ਪ੍ਰੋਬਲਮ ਆ, ਜਾਂ ਕਹਿ ਸਕਦੇ ਵੀ ਜਿਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ, ਉਹਨਾਂ ਨੂੰ ਇਹ ਜਿਹੜੀਆਂ ਸਮੱਸਿਆਵਾਂ ਨੇ ਉਹ ਆਉਂਦੀਆਂ ਨੇ। ਸੋ ਡਾਕਟਰੀ ਜਾਂਚ ਵੀ ਜ਼ਰੂਰੀ ਹੈ ਜੀ, ਕਿਉਂਕਿ ਕਈ ਵਾਰ ਰੋਗ ਦੇ ਕਰਕੇ ਜਿਹੜੀ ਹੱਥਾਂ ਪੈਰਾਂ 'ਚ ਜਲਨ ਆ ਉਹ ਹੁੰਦੀ ਹੈ ਜੀ। ਤੇ ਕਈ ਵਾਰ ਜੇ ਗਰਮੈਸ਼ ਦੇ ਕਰਕੇ ਹੋਵੇ, ਜਿਵੇਂ ਕਈ ਵਾਰ ਆਪਣੇ ਵੀ ਬਹੁਤ ਜ਼ਿਆਦਾ ਗਰਮੈਸ਼ ਉਹਦੇ ਕਰਕੇ ਵੀ ਹੁੰਦੀ ਆ, ਤੇ ਉਦੋਂ ਆਪਾਂ ਜਿਹੜੀਆਂ ਚੀਜ਼ਾਂ ਨੇ ਖਾ ਸਕਦੇ ਹਾਂ। ਤੇ ਤੀਜੀ ਚੀਜ਼ ਹੈਗੀ ਹੈ ਜੀ ਆਪਣੇ ਕੋਲੇ, ਸਭ ਤੋਂ ਸੌਖਾ ਇਹ ਅਕਸਰ ਆਪਣੇ ਹੁੰਦਾ ਹੀ ਹੈ ਜੀ, ਇਹ ਹੈਗਾ ਗਾ ਸੁੱਕਾ ਧਨੀਆ।
ਸੁੱਕਾ ਧਨੀਆ ਰਮਨ ਹੈ, ਮਤਲਬ ਦੂਜਾ ਦਾ ਹੋ ਗਿਆ ਆਹ ਤਾਂ ਆਪਾਂ ਭਿਉਂ ਕੇ ਖਾਣੀ ਆ, ਰਾਤ ਨੂੰ ਭਿਉਂਤੀ ਆ ਤੇ ਸਵੇਰੇ ਖਾ ਲੀਆਂ।
ਹਾਂਜੀ, ਜੇਕਰ ਮਤਲਬ ਆਹ ਚੀਜ਼ਾਂ, ਹਾਂਜੀ, ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਸਾਰੀਆਂ ਚੀਜ਼ਾਂ ਇਕੱਠੀਆਂ ਹੀ ਖਾਣੀਆਂ ਨੇ। ਕਈ ਵਾਰ ਆਪਾਂ ਨੂੰ ਐਵੇਂ ਹੁੰਦਾ ਵੀ ਆਹ ਚੀਜ਼ਾਂ ਆਪਣੇ ਘਰੇ ਨਹੀਂ ਹੁੰਦੀਆਂ, ਸੁੱਕਾ ਧਨੀਆ ਪਿਆ ਹੁੰਦਾ ਗਾ, ਤਾਂ ਆਪਾਂ ਜਿਹੜਾ ਸੁੱਕਾ ਧਨੀਆ ਇਕੱਲਾ ਇਹੀ ਵਰਤ ਸਕਦੇ ਹਾਂ।
ਹੂੰ। ਹਾਂਜੀ।
ਤੇ ਜੇਕਰ ਸੁੱਕਾ ਧਨੀਆ ਨਹੀਂ ਹੈਗਾ ਤਾਂ ਆਹ ਚੀਜ਼ਾਂ ਲਿਆ ਕੇ ਆਹ ਆਪਾਂ ਖਾ ਸਕਦੇ, ਨਾਲੇ ਤਾਂ ਇਹ ਐਨਰਜੀ ਦੇਣਗੀਆਂ ਜੀ, ਤੇ ਨਾਲੇ ਜਿਹੜੇ ਹੱਥਾਂ ਪੈਰਾਂ 'ਚ ਜਲਨ ਹੁੰਦੀ ਆ ਉਹ ਇਹਦੇ ਨਾਲ ਸਹੀ ਹੁੰਦੀ ਆ ਜੀ।
ਹਾਂਜੀ, ਠੀਕ ਹੈ ਜੀ। ਤੇ ਨਹੀਂ ਆਹ ਤਾਂ ਮੇਥੇ ਤੇ ਮਤਲਬ ਸਵਾਹ ਵਾਲਾ ਤਰੀਕਾ ਤਾਂ ਹਰ ਇੱਕ ਦੇ ਘਰ ਹੀ ਆ।
ਤੇ ਹੁਣ ਮੇਥੇ ਨਹੀਂ ਜੀ, ਸੁੱਕਾ ਧਨੀਆ ਜੀ ਇਹ।
ਆ ਸੁੱਕਾ ਧਨੀਆ ਹੱਥ ਰਮਨ, ਸੌਰੀ।
ਹਾਂਜੀ, ਤੇ ਇਹਦੇ ਲਈ ਵੀ ਆਪਾਂ ਮਿੱਟੀ ਦਾ ਭਾਂਡਾ ਲੈ ਲਿਆ ਜੀ, ਇਹਦੇ ਵਿੱਚ ਵੀ ਆਪਾਂ ਪਾਣੀ ਪਾ ਲੈਣਾਗਾ ਤੇ ਇਹਦੇ ਵਿੱਚ ਆਪਾਂ ਇੱਕ ਚਮਚ ਭਰ ਕੇ ਭਿਉਂ ਦੇਣਾਗਾ।
ਹੂੰ। ਠੀਕ ਹੈ ਜੀ। ਠੀਕ ਹੈ, ਧਨੀਏ ਦਾ।
ਹਾਂਜੀ, ਤੇ ਜਿਹੜਾ ਇਹਦੇ ਵਿੱਚ ਆਪਾਂ ਪਾਣੀ ਪਾਇਆ ਸੀ ਉਹ ਤਾਂ ਆਪਾਂ ਪੀਣਾ ਨਹੀਂ, ਵੇਸਟ ਕਰਕੇ ਸੁੱਟਣਾਗਾ।
ਹੂੰ। ਹਾਂਜੀ।
ਇਹਦੇ ਵਿੱਚ ਜਿਹੜੀਆਂ ਇਕੱਲੀਆਂ ਚੀਜ਼ਾਂ ਨੇ ਉਹੀ ਖਾਣੀਆਂ ਨੇ ਜੀ। ਤੇ ਜਿਹੜਾ ਇਹਦੇ ਵਿੱਚ ਪਾਣੀ ਪਾਇਆਗਾ, ਇਹਦੇ ਵਿੱਚ ਜਿਹੜਾ ਪਾਣੀ ਆ ਉਹ ਆਪਾਂ ਪੀਣਾਗਾ, ਤੇ ਜਿਹੜਾ ਆ ਸੁੱਕਾ ਧਨੀਆ ਇਹ ਨਹੀਂ ਖਾਣਾ ਜੀ।
ਹੂੰ। ਠੀਕ ਹੈ ਜੀ। ਸੁੱਕਾ ਧਨੀਆ ਮਤਲਬ ਵੇਸਟ ਹੈਗਾ, ਪਰ ਇਕੱਲਾ ਪਾਣੀ ਪਾਣੀ ਪੀਣਾ।
ਹਾਂਜੀ, ਜਿਵੇਂ ਰਾਤ ਭਰ ਲਈ ਆਪਾਂ ਭਿਉਂ ਕੇ ਰੱਖਤਾ, ਸਵੇਰੇ ਉੱਠ ਕੇ ਆਪਾਂ ਇਹਨੂੰ ਪੁਣ ਲੈਣਾਗਾ ਤੇ ਹੌਲੀ ਹੌਲੀ ਕਰਕੇ ਇਹਨੂੰ ਪੀ ਲੈਣਾ।
ਹੂੰ।
ਇਹਦੇ ਨਾਲ ਜਿਵੇਂ ਹੁਣ ਜਿਨ੍ਹਾਂ ਦੇ ਤੇਜ਼ਾਬ ਆਉਂਦਾ ਉਹ ਵੀ ਠੀਕ ਹੋਊਗਾ ਜੀ, ਸਰੀਰ ਦੀ ਗਰਮੈਸ਼ ਆ ਉਹ ਦੂਰ ਹੋਊਗੀ, ਫੇਸ ਤੇ ਵੀ ਇੱਕ ਤਰ੍ਹਾਂ ਦਾ ਨਿਖਾਰ ਆਊਗਾ, ਕਿਉਂਕਿ ਆਪਾਂ ਨੂੰ ਠੰਡਕ ਮਿਲੂ ਜੀ ਇਹਦੇ ਨਾਲ। ਸੋ ਜ਼ਰੂਰ ਟਰਾਈ ਕਰਨਾ ਜੀ, ਬਹੁਤ ਵਧੀਆ ਜਿਹੜੀਆਂ ਚੀਜ਼ਾਂ ਨੇ, ਕੋਈ ਨੁਕਸਾਨ ਨਹੀਂ, ਤੁਸੀਂ ਟਰਾਈ ਕਰਕੇ ਦੇਖ ਸਕਦੇ ਹੋ।
ਠੀਕ ਹੈ ਜੀ।
ਲਗਾਤਾਰ ਦਸ ਦਿਨ ਵੀ ਕਰ ਸਕਦੇ ਹੋ, ਵੱਧ ਟਾਈਮ ਵੀ ਇਹਨੂੰ ਲੈ ਸਕਦੇ ਹੋ, ਕੋਈ ਨੁਕਸਾਨ ਨਹੀਂ ਹੈਗਾ। ਤੇ ਹੁਣ ਕਈ ਵਾਰ ਐਵੇਂ ਵੀ ਜਿਹੜੇ ਚੁੱਲ੍ਹੇ ਨਹੀਂ ਵਰਤਦੇ ਉਹਨਾਂ ਵਾਸਤੇ ਇਹ ਤਰੀਕਾ ਬੈਸਟ ਆ, ਤੇ ਨਹੀਂ ਜਿਹੜੀ ਚੁੱਲ੍ਹੇ ਦੀ ਸਵਾਹ ਗੀ ਉਹਨੂੰ ਆਪਾਂ ਭਿਉਂ ਕੇ ਤੇ ਪਾਣੀ ਵਿੱਚ ਜਿਹੜੇ ਪੈਰ ਆ ਉਹ ਦਸ ਪੰਦਰਾਂ ਮਿੰਟਾਂ ਵਾਸਤੇ ਰੱਖ ਸਕਦੇ ਆ। ਸੋ ਜ਼ਰੂਰ ਟਰਾਈ ਕਰਨਾ ਜੀ, ਜਿਨ੍ਹਾਂ ਦੇ ਹੱਥਾਂ ਪੈਰਾਂ ਵਿੱਚ ਜਲਣ ਹੁੰਦੀ ਆ, ਪੈਰਾਂ ਦੇ ਨਾਲ ਆਪਾਂ ਹੱਥ ਵੀ ਡੁਬੋ ਸਕਦੇ ਹੈਗੇ, ਤੇ ਬਹੁਤ ਵਧੀਆ ਚੀਜ਼ ਆ ਜੀ। ਅਸੀਂ ਟਰਾਈ ਕਰਿਆ ਹੋਇਆ ਖੁਦ, ਬਹੁਤ ਵਧੀਆ ਮਤਲਬ ਇਹਦਾ ਰਿਜ਼ਲਟ ਮਿਲੇਗਾ। ਸੋ ਜ਼ਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।